ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਬਾਕੀ ਜੇ ਕਈ ਭੈਣਾਂ ਨੂੰ ਆਪਣੇ ਰੇਟ ਹਾਈ ਲੱਗਦੇ ਨੇਗੇ, ਤੁਸੀਂ ਕਿਤੋਂ ਵੀ ਹਨਾ ਤੇ ਤੁਹਾਡੇ ਸ਼ਹਿਰ ਦੇ ਵਿੱਚੋਂ ਕਿਤੋਂ ਵੀ ਤੁਹਾਨੂੰ ਸਹੀ ਰੇਟ ਦੇ ਵਿੱਚ ਸੂਟ ਮਿਲਦੇ ਨੇ, ਤੁਸੀਂ ਉੱਥੋਂ ਵੀ ਲੈ ਸਕਦੇ ਹੋਗੇ। ਆਪਾਂ ਕਿਹੜਾ ਕੋਈ ਤੁਹਾਡੇ ਨਾਲ ਕੋਈ ਜ਼ਬਰਦਸਤੀ ਹੈ ਵੀ ਤੁਸੀਂ ਮੇਰੇ ਕੋਲ ਹੀ ਸੂਟ ਲਓ, ਤੁਸੀਂ ਕਿਤੋਂ ਵੀ ਲੈ ਸਕਦੇ ਹੋਗੇ। ਪਰ ਅਸੀਂ ਜਿਹੜੇ ਮਤਲਬ ਕੁਆਲਿਟੀ ਕੱਪੜੇ ਦੀ ਇੱਕ ਨੰਬਰ ਲੈ ਕੇ ਆਉਂਦੇ ਹੈਗੇ। ਸਭ ਤੋਂ ਪਹਿਲਾਂ ਅਸੀਂ ਬ੍ਰਾਂਡ ਟੀਸਟਾ ਦੇ ਜ਼ਿਆਦਾਤਰ ਸੇਲ ਕਰਦੇ ਆਂਗੇ ਤੇ ਬਾਕੀ ਹੋਰ ਬ੍ਰਾਂਡ ਵੀ ਸੇਲ ਕਰਦੇ ਆ, ਪਰ ਜ਼ਿਆਦਾਤਰ ਮਤਲਬ ਆਪਣੀ 90% ਕਲੈਕਸ਼ਨ ਹੁੰਦੀ ਹੈ ਟੀਸਟਾ ਦੀ। ਤੇ ਅੱਜ ਵੀ ਮੈਂ ਤੁਹਾਨੂੰ ਦਿਖਾਉਂਗੀ ਚਿਨਾਰ ਬਰਬਰੀ ਦੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਆਪਾਂ ਦੁਪੱਟੇ ਰੈਡੀ ਕਰਵਾਏ ਨੇ ਉਹਨਾਂ ਨਾਲ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਆਪਣਾ ਫਾਸਟਲੀ ਆਰਡਰ ਕਰ ਦਿਓ। ਤੇ ਪਹਿਲਾਂ ਵੀ ਆਪਾਂ ਕਾਫੀ ਸੂਟ ਸੇਲ ਕੀਤੇ ਨੇਗੇ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਜਿਵੇਂ ਕਿ ਇਹ ਪਹਿਲਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਚਿਨਾਰ ਬਰਬਰੀ ਦੇ ਸੂਟ ਨੇਗੇ। ਇਹ ਰਹੇਗੀ ਜੀ ਇਹਦੇ ਨਾਲ ਬਾਟਮ। ਦੇਖੋ ਜੀ, ਸਕਰੀਨਸ਼ਾਟ ਲੈ ਲਿਓ ਤੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਰਿਹਾ, ਇਹੀ ਸੂਟ ਪਾਏ ਜਾਣਗੇ ਹੁਣ। ਤੇ ਦੇਖੋ, ਦੁਪੱਟਾ ਇਸ ਤਰ੍ਹਾਂ ਆਪਾਂ ਟਾਈ ਐਂਡ ਡਾਈ ਰੱਖਿਆ ਹੈਗਾ। ਦੇਖੋ ਜੀ, ਦੇਖੋ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਆਪਾਂ ਟਾਈ ਐਂਡ ਡਾਈ ਕਰਵਾਇਆ, ਫੋਰ ਸਾਈਡ ਟਾਈ ਐਂਡ ਡਾਈ ਤੇ ਵਿੱਚ ਸਾਰੇ ਆਪਾਂ ਡਾਇਮੰਡ ਪਵਾਏ ਨੇਗੇ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਜੀ 2850 ਪਲੱਸ ਸ਼ਿਪਿੰਗ ਹੈਗੀ ਤੇ ਦੁਪੱਟਾ ਵੀ ਨਾਲ ਹੀ ਹੈਗਾ। ਲੈਸ ਵਗੈਰਾ ਕਹੋਗੇ ਤਾਂ ਆਪਾਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇ ਦਾਂਗੇ, ਨਹੀਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ ਬਿਨਾਂ ਫਿਨਿਸ਼ਿੰਗ ਤੋਂ। ਜੇ ਤੁਸੀਂ ਲੈਣਾ ਚਾਹੁੰਦੇ ਹੋ, 2850 ਪ੍ਰਾਈਸ ਰਹੇਗਾ। ਬਹੁਤ ਜ਼ਿਆਦਾ ਡਿਮਾਂਡ ਸੀਗੀ, ਕਾਫੀ ਭੈਣਾਂ ਮਤਲਬ ਕਾਫੀ ਟਾਈਮ ਤੋਂ ਵੇਟ ਕਰ ਰਹੀਆਂ ਸੀ ਬਰਬਰੀ ਦੇ ਸੂਟਾਂ ਦੀ। ਤੇ ਆਪਣੇ ਦੁਪੱਟੇ ਨੇਗੇ ਜਿਹੜੇ, ਜਿਸ ਤਰ੍ਹਾਂ ਆਪਾਂ ਪਹਿਲਾਂ ਟਾਈ ਐਂਡ ਡਾਈ ਬਾਟਮ ਨਾਲ ਕਰਵਾਏ ਸੀ, ਹੁਣ ਆਪਾਂ ਪਲੇਨ ਰੱਖੀਆਂ ਨੇਗੀਆਂ ਤੇ ਦੁਪੱਟੇ ਟਾਈ ਐਂਡ ਡਾਈ ਆਏ ਨੇ, ਕਿਉਂਕਿ ਕਮੈਂਟ ਜ਼ਿਆਦਾ ਆਪਾਂ ਨੂੰ ਇਦਾਂ ਹੀ ਆਏ ਸੀ ਵੀ ਤੁਸੀਂ ਦੁਪੱਟਾ ਇਕੱਲਾ ਟਾਈ ਐਂਡ ਡਾਈ ਕਰਵਾਓ, ਪਲੇਨ ਬਾਟਮ ਰੱਖੋ। ਕਾਫੀ ਭੈਣਾਂ ਇੱਕ ਵੀਕ ਤੋਂ ਵੇਟ ਕਰ ਰਹੀਆਂ ਸੀ ਇਹ ਸੂਟਾਂ ਦੀ। ਜੇ ਮਤਲਬ ਜਿਹੜੀਆਂ ਭੈਣਾਂ ਹਨਾ ਮੈਨੂੰ ਮੈਸੇਜ ਕਰਦੇ ਸੀਗੇ, ਤੁਸੀਂ ਦੇਖ ਸਕਦੇ ਹੋਗੇ, ਲੈ ਸਕਦੇ ਹੋਗੇ। ਕੈਮਰੇ ਦੇ ਵਿੱਚ ਕਲਰ ਦਾ 19-20 ਦਾ ਫਰਕ ਪੈ ਜਾਂਦਾ ਹੁੰਦਾ, ਉਹਨੂੰ ਇਗਨੋਰ ਕਰਿਓ।
ਅਗਲਾ ਸੂਟ ਰਹੇਗਾ ਪੈਰਟ। ਇੱਕ ਇੱਕ ਸੂਟ ਅਵੇਲੇਬਲ ਹੈ ਜੀ ਆਪਣੇ ਕੋਲੇ ਇਸ ਟਾਈਮ। ਤੇ ਨਾਲ ਰਹੇਗੀ ਪਿੰਕ ਕਲਰ ਦੀ ਬਾਟਮ ਹੈਗੀ। ਦੇਖੋ, ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋਗੇ ਇਹ ਵਾਲੇ ਸੂਟ। ਇਹਦਾ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਦੇਖੋ। ਇਸ ਨਾਲ ਟਾਈਮ ਦੀ ਬਚਤ ਹੁੰਦੀ ਹੈਗੀ, ਕਿਉਂਕਿ ਜਿਹੜੇ ਮੈਂ ਕੱਲ੍ਹ ਸੂਟ ਪਾਏ ਸੀ, ਕੱਲ੍ਹ ਭੈਣਾਂ ਦੀ ਮਤਲਬ ਸਾਰਿਆਂ ਦੇ ਇਦਾਂ ਕਿਹਾ ਸੀ ਵੀ ਸਾਨੂੰ ਦੁਪੱਟਾ ਰੈਡੀ ਕਰਕੇ, ਫਿਨਿਸ਼ਿੰਗ ਕਰਕੇ ਦੇ ਦਿਓ। ਹੁਣ ਮੈਂ ਇਹ ਚੀਜ਼ ਪਹਿਲਾਂ ਹੀ ਕਰਵਾ ਲਈ। ਹੁਣ ਆਪਾਂ ਨਾਲ ਦੀ ਨਾਲ, ਕੱਲ੍ਹ ਨੂੰ ਸੰਡੇ ਰਹੇਗਾ ਜੀ, ਤੇ ਤਾਂ ਕਰਕੇ ਆਪਾਂ ਕੱਲ੍ਹ ਨੂੰ ਕੋਰੀਅਰ ਨਹੀਂ ਕਰਾਂਗੇ। ਮੰਡੇ ਆਪਾਂ ਨਾਲ ਦੀ ਨਾਲ ਸਾਰੇ ਕੋਰੀਅਰ ਕਰ ਦਾਂਗੇ। ਤੁਸੀਂ ਦੁਪੱਟਾ ਚੈੱਕ ਕਰ ਲਓ, ਕਿੰਨਾ ਜ਼ਿਆਦਾ ਸੋਹਣਾ ਡਾਈ ਹੋਇਆ ਹੈਗਾ। 2850 ਪ੍ਰਾਈਸ ਹੈਗਾ ਇਹ ਬਰਬਰੀ ਦੇ ਸੂਟਾਂ ਦਾ। ਇਹਦੇ ਨਾਲ ਦਾ ਮੇਰਾ ਸੂਟ ਸਟਿਚ ਮਤਲਬ ਕੀਤਾ ਹੋਇਆ ਹੈਗਾ ਤੇ ਇਹ ਵੀ ਕਿਸੇ ਕਸਟਮਰ ਦਾ ਸੂਟ ਹੈਗਾ। ਤੇ ਦੇਖੋ, ਪਹਿਲਾਂ ਵੀ ਮੈਂ ਆਪਣਾ ਦੁਪੱਟਾ ਡਾਈ ਕਰਵਾਇਆ ਸੀਗਾ, ਉਹ ਕਿਸੇ ਭੈਣ ਨੇ ਲੈ ਲਿਆ ਸੀਗਾ, ਤੇ ਹੁਣ ਵੀ ਮੈਂ ਸੂਟ ਨਾਲ ਦੁਪੱਟਾ ਡਾਈ ਕਰਵਾਇਆ ਗਾ। ਹੁਣ ਦੇਖੋ ਰਹੂਗਾ ਕਿ ਨਹੀਂ ਰਹੂਗਾ, ਐ ਨਹੀਂ ਪਤਾ, ਕਿਸੇ ਭੈਣ ਨੂੰ ਇਹ ਸੂਟ ਪਸੰਦ ਆ ਜੇ, ਨਾਲ ਦੀ ਨਾਲ ਫਿਰ ਬੁਕਿੰਗ ਹੋ ਜਾਂਦੀ ਹੁੰਦੀ ਹੈ। ਉਹ ਮੇਰਾ ਸੂਟ ਫੜਾਇਆ। ਦੇਖੋ, ਇਸ ਤਰ੍ਹਾਂ ਇਹਦਾ ਦੁਪੱਟਾ ਹੈਗਾ ਟਾਈ ਐਂਡ ਡਾਈ। ਇਹ ਦੇਖੋ ਮੇਰਾ ਸੂਟ ਹੈਗਾ, ਇਹ ਮੈਂ ਹਜੇ ਇੱਕ ਵਾਰ ਵੀ ਨਹੀਂ ਪਾਇਆ ਹੈਗਾ। ਇਸ ਤਰ੍ਹਾਂ ਆਪਾਂ ਇਹਦੀ ਸਟਿਚਿੰਗ ਕਰੀ ਹੈਗੀ, ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਇਹ ਆਪਣੇ ਸਟਿਚ ਹੋ ਕੇ ਵੀ ਗਏ ਨੇ, ਬਿਨਾਂ ਸਿਲਾਈ ਤੋਂ ਵੀ ਮੈਂ ਮੇਰੇ ਖਿਆਲ ਚ 25-30 ਸੂਟ ਸੇਲ ਕਰ ਚੁੱਕੀ ਹੈਗੀ, ਸੇਮ ਕਲਰ, ਸੇਮ ਪ੍ਰਿੰਟ। ਤੇ ਆਪਾਂ ਟਾਈ ਐਂਡ ਡਾਈ ਬਾਟਮ ਨਾਲ ਵੀ ਮੇਰੇ ਖਿਆਲ ਚ ਚਾਰ ਤੋਂ ਪੰਜ ਸੂਟ ਆਏ ਸੀਗੇ ਜਿਹੜੇ ਸੇਲ ਹੋ ਚੁੱਕੇ ਨੇਗੇ। ਇਹ ਵੀ ਕਿਸੇ ਭੈਣ ਦਾ ਸੂਟ ਰਖਵਾਇਆ ਹੋਇਆ ਹੈਗਾ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਲੈ ਸਕਦੇ ਹੋਗੇ, ਕੋਈ ਗੱਲ ਨਹੀਂ। ਤੇ ਆਪਾਂ ਹੋਰ ਵੀ ਇਹਨਾਂ ਦੀ ਬੁਕਿੰਗ ਕੀਤੀ ਹੋਈ ਹੈਗੀ, ਮੇਰੇ ਔਨ ਆਰਡਰ ਤੇ ਇਹ ਸੂਟ ਆਏ ਪਏ ਨੇਗੇ। ਇਹਦੇ ਨਾਲ ਮਜੈਂਟਾ ਕਲਰ ਦੀ ਬਾਟਮ ਹੈ, ਤਾਂ ਹੀ ਮੈਂ ਇਦਾਂ ਪੇਸਟਿੰਗ ਕਰਵਾਈ ਹੈਗੀ ਮਜੈਂਟਾ। ਹਜੇ ਮੈਂ ਇੱਕ ਵਾਰ ਵੀ ਨਹੀਂ ਇਹ ਸੂਟ ਪਾਇਆ, ਨਹੀਂ ਮੈਂ ਤੁਹਾਨੂੰ ਡੈਮੋ ਦੇ ਦਿੰਦੀ ਪਾ ਕੇ ਵੀ ਕਿੱਦਾਂ ਲੱਗਦਾ। ਲਓ ਜੀ, ਇਹ ਰਹੇਗਾ ਜੀ ਦੁਪੱਟਾ। 2850 ਪ੍ਰਾਈਸ ਰਹੇਗਾ। ਜਿਹੜੀਆਂ ਸ਼ਰਟਾਂ ਨੇਗੀਆਂ, ਸ਼ਰਟਾਂ ਦੇ ਨੀਚੇ ਤੁਸੀਂ ਟਾਪਟਾ ਲਗਾਇਓ, ਲਾਈਨਿੰਗ ਨਹੀਂ ਲਗਾਉਣੀ ਹੈਗੀ। ਲਓ ਜੀ, ਇਹਦੇ ਨਾਲ ਵੀ ਰਹੇਗੀ ਮਹਿੰਦੀ ਕਲਰ ਦੀ ਬਾਟਮ।
ਇਸ ਤਰ੍ਹਾਂ ਰਹੇਗਾ ਦੁਪੱਟਾ। ਕਲਰ ਕਿੰਨੇ ਪਾਏ ਹੋਏ ਨੇ? 1, 2, 3, 4, 5, ਚਾਰ ਪੰਜ ਕਲਰ ਨੇਗੇ ਦੁਪੱਟੇ ਦੇ ਵਿੱਚ। ਇੰਨੇ ਕਲਰ ਨਹੀਂ ਕੋਈ ਡਾਇਰ ਛੇਤੀ ਨਹੀਂ ਬਣਾਉਂਦਾ ਹੁੰਦਾ ਹੈਗਾ, ਇੱਕ ਦੋ ਕੁ ਕਲਰ ਪਾ ਕੇ ਉਹ ਕਰ ਦਿੰਦੇ ਨੇਗੇ। ਦੇਖੋ, ਆਪਾਂ ਪਰ ਕਹਿ ਕੇ ਪਵਾਏ ਨੇ ਵੀ ਇੰਨੇ ਕਲਰ ਹੋਣੇ ਚਾਹੀਦੇ ਨੇ, ਜਿੰਨੇ ਸੂਟ ਦੇ ਵਿੱਚ ਕਲਰ ਨੇਗੇ ਓਨੇ ਦੁਪੱਟੇ 'ਚ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ, ਇੱਕ ਹੋਰ ਚੀਜ਼ ਦਿਖਾਉਣੀ ਹੈਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭੱਜ ਕੇ ਆਈ ਹੈ। ਅੱਜ
ਹਾਂਜੀ, ਬਸ।
ਜਿਹੜੇ ਇਹ ਵਾਲੇ ਸੂਟ ਨੇਗੇ, ਇਹ ਜਾਰਜੱਟ ਤੇ ਰਹਿਣਗੇ, ਪਿਓਰ, ਫੁੱਲ ਪਿਓਰ ਜਾਰਜੱਟ ਹੈਗੀ। ਦੇਖੋ, ਇਹ ਰਹੇਗੀ ਸ਼ਰਟ, ਜਿੱਦਾਂ ਟਾਈ ਐਂਡ ਡਾਈ ਭੈਣਾਂ ਮੰਗਦੀਆਂ ਹੁੰਦੀਆਂ ਨੇ ਨਾ ਮੇਰੇ ਤੋਂ, ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ। ਇਹ ਵਾਲੀ ਰਹੇਗੀ ਬਾਟਮ। ਠੀਕ ਹੈ ਜੀ। ਇਹ ਵੈਸੇ ਆਪਾਂ ਨਾ ਸਟੇਟਸ ਪਾਇਆ ਸੀ ਇਹ ਸੂਟਾਂ ਦਾ ਅੱਜ ਤੋਂ ਕਾਫੀ ਟਾਈਮ ਪਹਿਲਾਂ। ਇਹ ਆਪਣੇ ਫੋਟੋ ਤੇ ਹੀ ਸੂਟ ਬਹੁਤ ਸੇਲ ਹੋਏ ਸੀਗੇ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਜਾਰਜੱਟ ਦਾ ਹੀ ਦੁਪੱਟਾ ਹੈਗਾ ਇਹਦੇ ਨਾਲ। ਦੇਖੋ ਜੀ। ਇਹ ਵਾਲਾ ਰਹੇਗਾ ਦੁਪੱਟਾ ਜਾਰਜੱਟ ਦਾ। ਠੀਕ ਹੈ ਜੀ, ਟਾਈ ਐਂਡ ਡਾਈ ਹੈਗਾ ਦੁਪੱਟਾ ਵੀ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇਹਦਾ 3000 ਤੇ ਪਲੱਸ ਦੁਪੱਟਾ ਨਾਲ, ਤੇ ਫੁੱਲ ਪਿਓਰ ਦਾ ਸਟੱਫ ਹੈਗਾ ਇਹ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ। ਪਹਿਲਾ ਕਲਰ ਉਹ ਸੀਗਾ, ਉਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਮਿੱਠਾ ਜਿਹਾ ਕਲਰ ਹੈਗਾ। ਤੇ ਇਹ ਵਾਲਾ ਰਹੇਗਾ ਅਗਲਾ, ਨੈਕਸਟ ਹੋਏਗਾ। ਇਹ ਇਸ ਤਰ੍ਹਾਂ ਦੀ ਸ਼ਰਟ ਬਣੀ ਹੋਈ ਹੈਗੀ। ਇਹ ਸੂਟਾਂ ਦਾ ਟ੍ਰੈਂਡ ਚੰਡੀਗੜ੍ਹ ਦੇ ਵਿੱਚ ਕਾਫੀ ਜ਼ਿਆਦਾ ਹੈਗਾ। ਮੈਂ ਇੱਕ ਦਿਨ ਚੰਡੀਗੜ੍ਹ ਗਈ ਸੀਗੀ ਕੁਛ ਕੁ ਟਾਈਮ ਪਹਿਲਾਂ, ਉਦੋਂ ਕਿਸੇ ਨੇ ਨਾ ਸੂਟ ਪਾਇਆ ਹੋਇਆ ਸੀ ਇਹ ਬੰਦ ਚਾਕਾਂ ਵਾਲਾ, ਥੋੜ੍ਹੇ ਥੋੜ੍ਹੇ ਚਾਕ ਬਸ ਖੁੱਲ੍ਹੇ ਸੀਗੇ ਨੀਚੋਂ, ਤੇ ਉੱਦਾਂ ਬਣਵਾਇਆ ਹੋਇਆ ਸੀਗਾ ਇਹ। ਇਹ ਦੇਖੋ, ਜਿਹੜਾ ਇਹਦੇ ਨਾਲ ਦੁਪੱਟਾ ਹੈਗਾ, ਇਹ ਹੈਗਾ ਗਾ ਟੈਬੀ ਦਾ।
ਇਹਦੇ ਨਾਲ ਦੁਪੱਟਾ ਹੈਗਾ ਜੀ ਟੈਬੀ ਦਾ। ਇਹਦਾ ਪ੍ਰਾਈਸ ਰਹੇਗਾ, ਤੁਹਾਨੂੰ ਮਿਲੂ ਇਹ ਪ੍ਰਾਈਸ 2750 ਦਾ। ਅਲੱਗ-ਅਲੱਗ ਮਤਲਬ ਕੁਆਲਿਟੀ ਆ, ਦੇਖੋ ਉਹ ਫੁੱਲ ਪਿਓਰ ਹੈ ਹਨਾ, ਇਹ ਥੋੜੀ ਜਿਹੀ ਸੈਮੀ ਦੇ ਵਿੱਚ ਹੈਗੀ ਤੇ ਫਿਰ ਦੁਪੱਟਾ ਵੀ ਇਹਦੇ ਨਾਲ ਉਹਦਾ ਆ ਗਿਆ ਟੈਬੀ ਦਾ, ਤਾਂ ਕਰਕੇ ਫਿਰ ਮੈਂ ਇਹ ਸੂਟ ਦਾ ਨਾ ਇੱਕ ਵਾਰ ਤੁਹਾਨੂੰ ਰੇਟ ਮੇਰੇ ਤੋਂ WhatsApp ਤੇ ਵੀ ਕਨਫਰਮ ਕਰ ਲਿਓ। ਜਾਂ ਤਾਂ ਇਹਦਾ ਮੈਂ ਪ੍ਰਾਈਸ 3000 ਹੋਣਾ ਜਾਂ 3500 ਹੋਣਾ, ਕਿਉਂਕਿ ਫੁੱਲ ਪਿਓਰ ਹੈ ਹਨਾ, ਤੇ ਪ੍ਰਾਈਸ ਲੱਗਿਆ ਨਹੀਂ ਹੋਇਆ ਸੀਗਾ। ਇਸ ਤਰ੍ਹਾਂ ਇਹ ਸੂਟ ਨੇਗੇ, ਦੇਖੋ ਜੀ। ਵੈਸੇ 3000 ਹੀ ਹੈ ਕੋਸਟ ਇਹਨਾਂ ਦੀ। ਬਸ ਇਹਦੀ ਮੈਂ ਤੁਹਾਨੂੰ ਕੋਸਟ ਦੱਸ ਚੁੱਕੀ ਹੈਗੀ, ਇਹ ਥੋੜ੍ਹਾ ਜਿਹਾ ਠੀਕ ਉਹਦੇ ਵਿੱਚ ਹੈਗਾ। ਇਹ ਵਾਲੀ ਰਹੇਗੀ ਸ਼ਰਟ ਤੇ ਇਹ ਵਾਲੀ ਹੈਗੀ ਆ ਬਾਟਮ ਇਹਦੇ ਨਾਲ। ਇਸ ਤਰ੍ਹਾਂ ਦੁਪੱਟਾ ਟਾਈ ਐਂਡ ਡਾਈ ਹੈ ਇਹਦਾ। ਇਹਦਾ ਵੀ ਜਿਹੜਾ ਪ੍ਰਾਈਸ ਰਹੇਗਾ 2750 ਰਹੇਗਾ। ਦੇਖੋ ਜੀ, ਇਹਦੇ ਨਾਲ ਵੀ ਟੈਬੀ ਲਾਈਨਿੰਗ ਦਾ ਦੁਪੱਟਾ ਹੈਗਾ। ਇਸ ਤਰ੍ਹਾਂ ਦੀ ਟਾਈ ਹੋਈ ਹੋਈ ਹੈ ਟੈਬੀ ਦੀ। ਅੱਜ ਮੈਂ ਤੁਹਾਨੂੰ ਸਾਰੇ ਜਿੰਨੇ ਵੀ ਸੂਟ ਦਿਖਾਏ ਨੇਗੇ ਟਾਈ ਐਂਡ ਡਾਈ, ਦੁਪੱਟੇ ਟਾਈ ਐਂਡ ਡਾਈ ਨੇ, ਸੂਟ ਟਾਈ ਐਂਡ ਡਾਈ ਨੇ। ਇੱਕ ਆਪਾਂ ਸੂਟ ਕਰੇਪ ਦੇ ਉੱਪਰ ਵੀ ਟਾਈ ਐਂਡ ਡਾਈ ਕਰਵਾਇਆ ਹੈਗਾ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਆਪਾਂ ਰੀਸਟਾਕ ਬਹੁਤ ਘੱਟ ਸਟਾਕ ਮਿਲਦਾ ਆਪਾਂ ਨੂੰ, ਦੁਬਾਰਾ ਨਹੀਂ ਮਿਲਦਾ ਹੈਗਾ ਸਟਾਕ। ਨਾਲ ਦੀ ਨਾਲ ਹੀ ਬੁਕਿੰਗ ਕਰ ਦਿਆ ਕਰੋ ਜਦੋਂ ਤੁਸੀਂ ਵੀਡੀਓ ਦੇਖਦੇ ਹੁੰਦੇ ਹੋਗੇ, ਟਾਈਮ ਨਾ ਲਾਇਆ ਕਰੋ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਸਵੇਰੇ ਬੁਕਿੰਗ ਕਰਾਂਗੇ, ਵੀ ਹੁਣ ਨਹੀਂ ਕਰਦੀਆਂ ਸ਼ਾਮ ਨੂੰ। ਤੁਸੀਂ ਸ਼ਾਮ ਨੂੰ ਹੀ ਇੱਕ ਵਾਰ ਮੈਨੂੰ ਮੈਸੇਜ ਕਰ ਦਿਆ ਕਰੋ, ਜਿਹਦੀ ਮੈਂ ਤੁਹਾਡਾ ਸਵੇਰੇ ਮਾਰਨਿੰਗ ਰਿਪਲਾਈ ਕਰਾਂ ਵੀ ਸਾਡੇ ਸੂਟ ਦੀ ਫਾਈਨਲ ਹੈ, ਡਨ ਹੈਗਾ, ਵੀ ਅਸੀਂ ਲੈਣੇ ਹੀ ਲੈਣੇ ਨੇਗੇ। ਠੀਕ ਹੈ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।